ਅਸੀਂ ਗਾਣੇ ਤੁਹਾਡੇ ਸੁਣਦੇ ਹਾਂ, ਮਾਸ਼ਾਅੱਲਾ ਬੜੇ ਵਧੀਆ ਕ੍ਰੀਏਟ ਕਰਦੇ ਹੋ ਤੁਸੀਂ, ਬਣਾਉਂਦੇ ਹੋ, ਲੇਕਿਨ ਇੱਕ ਐਸੀ ਚੀਜ਼ ਵੇਖੀ ਹੈ ਕਿ ਤੁਸੀਂ ਕੱਪੜੇ ਵੀ ਬਹੁਤ ਸੋਹਣੇ ਪਾਉਂਦੇ ਹੋ ਮਾਸ਼ਾਅੱਲਾ, ਹਨਾ? ਸੋ ਇਹ ਕਿਹਦੀ, ਹਾਂ, ਇਹ ਕਿਹਦੀ ਪਸੰਦ ਹੁੰਦੀ ਹੈ ਜੀ ਮਤਲਬ?
ਕਿਹਦੀ ਪਸੰਦ ਹੁੰਦੀ ਇਹ ਕੱਪੜੇ? ਤਾਂ ਮੈਨੂੰ ਸ਼ੁਰੂ ਤੋਂ ਸ਼ੌਂਕ, ਕੱਪੜਿਆਂ ਦਾ ਸ਼ੌਂਕ ਕੀ ਸੀ ਕਿ ਮੈਂ ਤੁਹਾਨੂੰ ਦੱਸਾਂ ਕਿ ਆਹ ਤੇ ਹੁਣ ਬੱਚੇ ਉਦੋਂ ਹੈ ਨਹੀਂ ਸੀ, ਛੋਟੇ ਸੀ। ਜਦੋਂ ਮੈਂ ਛੋਟਾ ਸੀ ਤੇ ਉਦੋਂ ਨਾ ਗਰੀਬੀ ਬਹੁਤ ਜ਼ਿਆਦਾ ਸੀ। ਗਰੀਬੀ, ਇੰਨੀ ਗਰੀਬੀ ਸੀ, ਇੰਨੀ ਗਰੀਬੀ ਸੀ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਕਿ ਆਹ ਗਰੀਬੀ ਸੀ ਕਿ ਸ਼ਾਇਦ ਸਾਨੂੰ ਨਾ ਰਾਸ਼ਨ ਦੀ ਲਾਈਨ 'ਚ ਲੱਗ ਕੇ ਨਾ ਦੋ ਬ੍ਰੈਡ ਦੇ ਪੀਸ ਮਿਲਦੇ ਸੀ ਤੇ ਅਸੀਂ ਮਤਲਬ ਭਰਾ ਸੀ ਇੱਕ, ਸਾਡੀ ਸਿਸਟਰ ਸੀ, ਤੇ ਅਸੀਂ ਉਹ ਲੈ ਕੇ ਉਹਨੂੰ ਵੰਡ ਕੇ ਚਾਰ ਪੀਸ ਤੇ ਸ਼ਾਮੀਂ ਫਿਰ ਰਾਸ਼ਨ ਦੀ ਉਹਦੇ ਤੇ ਲੱਗਣਾ ਕਿ ਅੱਜ ਮਿਲ ਜਾਏਗੀ ਤੇ ਅਗਲੇ ਦਿਨ ਦੀ ਜਿਹੜੀ ਹੈ ਨਾ ਸਾਡੀ ਰੋਟੀ ਦਾ ਪ੍ਰਬੰਧ ਹੋ ਜਾਏਗਾ। ਉਸ ਟਾਈਪ ਦੀ ਗਰੀਬੀ ਸੀ। ਤੇ ਕੱਪੜੇ ਬਨੈਣ ਵਾਈਟ ਪਾਣੀ, ਉਹ ਸਾਰੀ ਗੰਦੀ ਹੋ ਜਾਣੀ, ਕਿਤੇ ਇੱਥੇ ਮਿੱਟੀ ਲੱਗ ਜਾਣੀ, ਕਿਤੇ ਉੱਥੇ ਲੱਗ ਜਾਣੀ। ਮਤਲਬ ਕੱਪੜਿਆਂ ਦਾ ਤੇ ਮਤਲਬ ਹੀ ਨਹੀਂ ਸੀ। ਕਿਤੇ ਇੱਕ ਦੋ ਪੈਂਟਾਂ ਹੋਣੀਆਂ, ਕਿਤੇ ਉਹ ਵੀ ਇੱਧਰ ਉੱਧਰੋਂ ਕਰ ਕੁਰ ਕੇ ਧੋ ਲੈਣੀਆਂ।